ਦੋਸਤੋ, ਆਪਾਂ ਜੋਧਪੁਰ ਪਾਰ ਕਰ ਲਿਆ ਤੇ ਹੁਣ ਆਪਾਂ ਪਹੁੰਚ ਗਏ ਆ ਪਾਲੀ ਰੋਡ ਤੇ ਪੁਲ ਦੇ ਥੱਲੇ, ਜਿੱਥੋਂ ਆਪਾਂ ਡਰਾਈਵਰ ਸਾਈਡ ਮੁੜਨਾ ਹੁੰਦਾ। ਬੱਤੀਆਂ ਤੇ ਉਹ ਸਾਹਮਣੇ ਬੱਤੀਆਂ ਆ ਗਈਆਂ, ਬੱਤੀਆਂ ਤੇ ਪਹੁੰਚ ਚੁੱਕੇ ਆ। ਤੇ ਉਹ ਭਾਈ ਸਾਹਿਬ ਵੀ ਆ ਜਾਂਦੇ ਆ ਜਿਹੜੇ ਆਪਾਂ ਤੁਹਾਨੂੰ ਵਿਖਾਏ ਸੀ ਮੋਟਰਸਾਈਕਲ ਵਾਲੇ, ਐਕਟਿਵਾ ਟੀਵਾ ਗੱਡੀ ਆ, ਕੀ ਆ ਇਹ, ਇਹਨੂੰ ਐਕਟਿਵਾ ਆਂਦੇ ਆ ਕਿ ਕੀ ਆਂਦੇ ਆ ਉਹ। ਪਹੁੰਚ ਚੁੱਕੇ ਆ ਆਪਾਂ ਪਾਲੀ ਰੋਡ ਤੇ। ਤੇ ਆਹ ਵੇਖ ਲਓ ਬਾਈ ਜੀ ਕਿਵੇਂ ਲਈ ਜਾਂਦੇ ਆ ਆਪਣੀ ਸਕੂਟਰੀ ਐਕਟਿਵਾ। ਐਕਟਿਵਾ, ਹਾਂ ਹਾਂ, ਰੱਖੋ ਜੀ, ਪੱਟਾਂ ਤੇ ਹੱਥ ਰੱਖੋ। ਹੋਰ ਆਉਣ ਦੋ ਉਰਾਂ ਨੂੰ, ਕੋਈ ਦਿੱਕਤ ਨਹੀਂ, ਆ ਜਾਓ। ਭੈਣ ਦੀ ਲੰਨ, ਤੁਹਾਡਾ ਜਮਾਂ ਬੇੜਾ ਗਰਕ ਹੋਇਆ ਪਿਆ ਲੋਕਾਂ ਦਾ, ਬੇੜਾ ਗਰਕ। ਹੁਣ ਨਾ ਕਰ ਪਰਾਂ, ਹੁਣ ਕਿਉਂ ਕਰਦਾ? ਹਾਂਜੀ ਬਾਈ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਪਾਲੀ ਰੋਡ ਤੇ। ਆ ਗਏ ਜੀ ਆਪਾਂ ਪਾਲੀ ਰੋਡ ਤੇ, ਇੱਥੋਂ ਮੁੜਨਾ ਆਪਾਂ ਡਰਾਈਵਰ ਸਾਈਡ। ਆਪਣੀ ਹੋ ਗਈ ਬੱਤੀ ਤੇ ਹੁਣ ਆਪਾਂ ਨੂੰ ਪਊਗਾ ਰੁਕਣਾ। ਸਪੀਡ ਲਿਮਟ 20, ਸਪੀਡ ਰੱਖੋ 20 ਦੀ, ਸੱਜੇ ਸੱਜੇ ਚੱਲੋ। ਆ ਫੇਰ ਆ ਗਿਆ ਚਿਕਲੀ। ਇਹ ਬੰਦੇ ਨੇ ਨਾ ਬਹੁਤ ਹੈਰਾਨ ਕਰ ਛੱਡਿਆ, ਬਹੁਤ ਹੀ ਹੈਰਾਨ। ਕੋਈ ਸਾਈਡ ਨਹੀਂ ਇਹਦੀ, ਕੋਈ ਇਹਦਾ ਲੈਣਾ ਨਹੀਂ ਦੇਣਾ ਨਹੀਂ। ਆਪਾਂ ਪਹੁੰਚ ਗਏ ਹਾਂ ਬਾਈ ਜੀ ਪਾਲੀ ਰੋਡ ਤੇ। ਆਪਣੀ ਹੋਈ ਪਈ ਆ ਬੱਤੀ ਤੇ ਆਪਾਂ ਮੁੜਨਾ ਇੱਥੋਂ ਡਰਾਈਵਰ ਸਾਈਡ। ਬਣੇ ਰਹੋ ਜੀ ਬਲੌਗ ਦੇ ਨਾਲ। नहीं, हमने क्या करना फिर, है हमारे पास पहले ही है, हमने क्या करना। ਬੱਤੀ ਹੋ ਗਈ ਆ ਭਰਾਵੋ, ਬੱਤੀ ਹੋਈ ਪਈ ਆ ਤੇ ਹੁਣ ਆਪਾਂ ਮੁੜਨਾ ਇੱਥੋਂ ਕਨੈਕਟਰ ਸਾਈਡ। ਇੱਥੋਂ ਜਾਂਦੇ ਆ ਕਨੈਕਟਰ ਸਾਈਡ, ਵੱਡਾ ਰੋਡ ਬਣ ਗਿਆ ਪਾਲੀ ਵਾਲਾ, ਇੱਥੋਂ ਚੜ੍ਹ ਜਾਣਾ ਆਪਾਂ ਤਾਂ। ਛੁੱਟਾ ਨਹੀਂ ਆ। ਬੱਤੀ ਹੋਣ ਤੇ ਟਾਈਮ ਬਹੁਤ ਲੱਗਦਾ ਨਾ, ਵੱਡਾ ਕਚਹਿਰੀਆਂ ਨਾ ਇੱਥੇ, VIP road ਆ ਇਹ, VIP road ਆ, ਕਿਉਂਕਿ ਸਾਹਮਣੇ ਕਚਹਿਰੀਆਂ ਆ ਜਾਂਦੀਆਂ। ਕਚਹਿਰੀਆਂ ਤਾਂ ਆਪਾਂ ਇੱਧਰ ਮੁੜ ਜਾਣਾ ਡਰਾਈਵਰ ਸਾਈਡ, ਸਾਹਮਣੇ ਨੁੱਕਰ ਤੇ ਕਚਹਿਰੀਆਂ। ਇਹ VIP road ਆ।
37 ਤੇ ਹੋ ਗਈ ਆਪਣੀ ਬੱਤੀ। ਆਪਾਂ ਮੁੜਨਾ ਇੱਧਰ ਡਰਾਈਵਰ ਸਾਈਡ। ਆਪਣੀ ਬੱਤੀ ਹੋਈ ਪਈ ਆ, ਆਪਾਂ ਚੱਲਣਾ ਹੈ ਇੱਧਰ। ਇੱਧਰ ਹੀ ਮੁੜ ਜਾਣਾ ਆਪਾਂ ਨਾਲ ਦੀ ਨਾਲ ਬਾਹਰ ਤੇ ਆਉਂਦਿਆਂ ਮੁੜ ਕੇ ਉੱਥੋਂ ਤਾਂ ਪੁਲ ਦੇ ਨਾਲ ਦੀ ਤਾਂ ਚੜ੍ਹ ਜਾਣਾ, ਪੁਲ ਤੋਂ ਥੱਲੇ ਦੀ ਜਾ ਕੇ ਕੋਈ ਦਿੱਕਤ ਹੀ ਨਹੀਂ, ਬਾਹਰੇ ਬਾਹਰ। ਆਪਾਂ ਹੁਣ ਆ ਗਏ ਆ ਪਾਲੀ ਰੋਡ ਤੇ। ਆਹ ਪੁਲ ਆ ਗਿਆ, ਪੁਲ ਦੇ ਨਾਲ ਦੀ ਜਾ ਕੇ। ਇਹ ਕਹਿੰਦੇ ਨਾ ਗੱਡੀਆਂ ਬਹੁਤ ਗਲਤ ਪਾਰਕ ਕਰਦੇ ਆ। ਕੋਈ ਰੌਂਗ ਸਾਈਡ ਤੁਰਿਆ ਆਉਂਦਾ, ਕੋਈ ਕਿੱਧਰ ਨੂੰ ਤੁਰਿਆ ਆਉਂਦਾ, ਕੋਈ ਇੱਧਰ ਸੈਟਿੰਗ ਨਹੀਂ ਲੋਕਾਂ ਦੀ, ਕੋਈ ਕਿਤੇ। ਆਹ ਹੁਣ ਗੱਡੀ ਦਾ ਕੰਮ ਕਰਾਈ ਜਾਂਦਾ ਲੈ। ਇਹ ਪਤੰਦਰ ਵਿਚਾਲੇ ਲਾ ਕੇ ਹੀ ਲੈ ਜੈਕ ਲਾਈ ਬੈਠਾ। ਤੂੰ ਕੰਮ ਕਰਾਉਣਾ ਕੋਈ, ਥੱਲੇ ਕੰਮ ਕਰਾ ਤੂੰ ਗੱਡੀ ਦਾ, ਹੈਂ? ਕੋਈ ਦੀਨ ਇਮਾਨ ਹੈ? ਹਾਂ, ਕਿੱਥੇ ਦੇ ਦਾਂ ਸਾਈਡ? ਮਗਰ ਲਾਰਾ ਅੱਗੇ, ਇੱਧਰ ਸਾਈਡ ਹੀ ਹੈ ਨਹੀਂ ਦੇਣ ਨੂੰ, ਮੈਂ ਕੀ ਕਰਾਂ? ਬੱਸਾਂ ਵਾਲੇ ਦੇਖ ਲਓ, ਪੂਰੀ ਪੂਰੀ ਜਗ੍ਹਾ ਛੱਡਦੇ ਆ ਤੇ ਜਦੋਂ ਨਾਲ ਲੱਗ ਜਾਂਦੀ ਆ ਨਾ, ਮੁੜ ਕੇ ਚੀਕਦੇ ਆ ਵੀ ਇਹਨੂੰ ਭੈਣ ਗਾਂਹ ਪਿਛਾਂਹ ਹੀ ਹਾਲਾ ਕਿਤੇ, ਥੱਲੇ ਨਹੀਂ ਲੱਗਿਆ ਤਾਂ ਤੂੰ। ਐਡੇ ਕੁੱਤੇ ਲੋਕ ਆ ਨਾ, ਮੈਂ ਨਾ ਪੁੱਛੋ ਹੀ ਨਾ ਬਾਈ। ਗੱਡੀਆਂ ਚਲਾਉਣਾ ਦਿਨੇ ਤਾਂ ਬਹੁਤ ਹੀ ਮੁਸ਼ਕਲ ਹੋ ਗਿਆ ਡਰਾਈਵਰ ਨੂੰ। ਕੋਈ ਵੀ ਭਰਾ ਮੇਰਾ ਟਰੱਕ ਵਾਲਾ ਜਿਹੜਾ, ਮੰਨ ਲਓ ਛੋਟੀ ਗੱਡੀ ਵਾਲਾ, ਚਾਹੇ ਵੱਡੀ ਗੱਡੀ ਵਾਲਾ, ਕੋਈ ਵੀ ਆ, ਗੱਡੀ ਚਲਾਉਣੀ ਉਹਦੇ ਵੱਸ ਦਾ ਰੋਗ ਨਹੀਂਗਾ। ਦਿਨੇ ਇੰਨਾ ਟ੍ਰੈਫਿਕ ਹੁੰਦਾ ਨਾ, ਛੱਡ ਹੀ ਗੱਲਾਂ ਦਿਓ। ਕੋਈ ਕਿੱਧਰੋਂ ਆਉਂਦਾ, ਕੋਈ ਕਿੱਧਰੋਂ ਆਉਂਦਾ, ਹੈ ਨਹੀਂ ਲੋਕਾਂ ਦਾ ਦੀਨ ਇਮਾਨ। ਬਸ ਜਿੱਥੇ ਜੀ ਕਰਦਾ ਉੱਥੇ ਹੀ ਇਹ ਪਾਰਕ ਬਣਾ ਲੈਂਦੇ ਆ, ਆਪਦੀ ਗੱਡੀ ਪਾਰਕ ਕਰ ਦਿੰਦੇ ਆ। ਆਪਾਂ ਚੜ੍ਹ ਗਏ ਆ ਪਾਲੀ ਰੋਡ।